ਮੈਂ ਪਹਿਲਾਂ ਗੱਲ ਕੀਤੀ ਕਿ ਉਹਨਾਂ ਨੇ ਸਾਹਿਤ ਉਤਸਵ ਜਿਹੜਾ ਇਹ ਸ਼ੁਰੂ ਕਰਵਾਇਆ, ਇਹ ਬੂਟਾ ਲਾਇਆ, ਇਸ ਕਾਲਜ ਦੀ ਸਟਰੈਂਥ ਜਿਹੜੀ ਹੈ ਉਹ 10,000 ਤੱਕ ਲੈ ਕੇ ਗਏ। ਪਰ ਬਾਅਦ ਵਿੱਚ ਮੈਨੂੰ ਯਾਦ ਆਇਆ ਕਿ ਕਿੰਨੀਆਂ ਗੱਲਾਂ ਤੇ ਮੇਰੇ ਕੋਲ ਫੇਰ ਰਹਿ ਗਈਆਂ ਨੇ। ਉਹਦੇ ਵਿੱਚ ਇੱਕ ਜਿਹੜੀ ਮਹੱਤਵਪੂਰਨ ਗੱਲ ਆ, ਉਹ ਸੀ ਕਿ punjabi ਅਧਿਐਨ ਵਿਭਾਗ ਵੱਲੋਂ ਇੱਕ ਰਿਸਰਚ ਜਰਨਲ ਕੱਢਿਆ ਜਾ ਰਿਹਾ, ਸੰਵਾਦ। ਸੰਵਾਦ ਰਿਸਰਚ ਜਰਨਲ ਅੱਜ ਕੱਲ੍ਹ ਪੰਜਾਬ ਦੇ ਅਕਾਦਮਿਕ ਹਲਕਿਆਂ ਦੇ ਵਿੱਚ ਕੋਈ ਇਹੋ ਜਿਹਾ ਵਿਅਕਤੀ ਨਹੀਂ ਹੋਏਗਾ ਜਿਹੜਾ ਜਾਣਦਾ ਨਹੀਂ ਹੋਏਗਾ। UGC care list ਜੇ ਬਣੀ ਤੇ ਉਹਦੇ ਵਿੱਚ ਸੰਵਾਦ ਸਭ ਤੋਂ ਪਹਿਲਾਂ ਉੱਪਰ ਸੀ। ਇਸ ਸੰਵਾਦ ਨੂੰ ਸ਼ੁਰੂ ਕਰਨ, ਇਹਦੇ ਮਿਆਰ ਨੂੰ ਕਾਇਮ ਰੱਖਣ ਤੇ ਇਹਨੂੰ ਇਹਨਾਂ ਬੁਲੰਦੀਆਂ ਤੱਕ ਪਹੁੰਚਾਉਣ ਦੇ ਵਿੱਚ ਡਾਕਟਰ ਮਹਿਲ ਸਿੰਘ ਜੀ ਜਿਹੜੇ ਨੇ ਸੂਤਰਧਾਰ ਨੇ, ਤੇ ਮੈਂ ਨਾਲ ਕਹਾਂਗਾ ਕਿ ਡਾਕਟਰ ਆਤਮ ਰੰਧਾਵਾ ਜਿਹੜੇ ਨੇ, ਉਹਨਾਂ ਦੀ ਇਹਦੇ ਵਿੱਚ ਅਹਿਮ ਭੂਮਿਕਾ ਰਹੀ ਹੈ। ਦੂਸਰੀ ਜਿਹੜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਕੋਈ ਕਿਤੇ ਸਫਲ ਐਡਮਿਨਿਸਟ੍ਰੇਟਰ ਹੁੰਦਾ, ਉਹ ਆਪਣੇ ਵੇਲੇ ਤੇ ਸਫਲਤਾ ਦੇ ਨਾਲ ਉਸ ਸੰਸਥਾ ਨੂੰ ਚਲਾਉਂਦੇ ਨੇ, ਪਰ ਆਪਣੇ ਤੋਂ ਬਾਅਦ ਨਹੀਂ ਖਿਆਲ ਕਰਦੇ। ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦੇ ਵਿੱਚ ਬਹੁਤ ਵਧੀਆ ਰਾਜ ਕੀਤਾ, ਪਰ ਉਹ ਕਹਿੰਦੇ ਸੀ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਆਪਣਾ ਉੱਤਰਾਧਿਕਾਰੀ ਨਹੀਂ ਦੇ ਕੇ ਗਏ। ਉਹ ਤੋਂ ਬਾਅਦ ਪੰਜਾਬ ਜਿਹੜਾ ਉਹ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚ ਆ ਗਿਆ, ਪਰ ਡਾਕਟਰ ਮਹਿਲ ਸਿੰਘ ਦੀ ਦੂਰ ਅੰਦੇਸ਼ੀ ਵੇਖੋ ਕਿ ਜਦੋਂ ਉਹਨਾਂ ਨੂੰ ਇਸ ਖਾਲਸਾ ਕਾਲਜ ਤੋਂ ਖਾਲਸਾ ਯੂਨੀਵਰਸਿਟੀ ਨੂੰ ਸੰਭਾਲਣ ਵਾਸਤੇ ਵਾਈਸ ਚਾਂਸਲਰ ਦਾ ਅਹੁਦਾ ਉਹਨਾਂ ਸੰਭਾਲਿਆ, ਪਰ ਉਹ ਜਾਣ ਤੋਂ ਪਹਿਲਾਂ ਆਪਣਾ ਉੱਤਰਾਧਿਕਾਰੀ ਡਾਕਟਰ ਆਤਮ ਸਿੰਘ ਰੰਧਾਵਾ ਹੋਣਾਂ ਦੇ ਰੂਪ ਵਿੱਚ ਦੇ ਕੇ ਗਏ ਕਿ ਆਹ ਜਿਹੜਾ ਮੈਂ ਬੂਟਾ ਲਾਇਆ, ਇਸ ਬੂਟੇ ਨੂੰ ਹੁਣ ਇਹ ਸਿੰਜਣਗੇ, ਇਸ ਬੂਟੇ ਦਾ ਖਿਆਲ ਇਹ ਰੱਖਣਗੇ। ਤੇ ਉਹ ਡਾਕਟਰ ਆਤਮ ਰੰਧਾਵਾ ਜਿਹੜੇ ਉਹਨਾਂ ਦੇ ਹੀ ਉੱਤਰਾਧਿਕਾਰੀ ਵਜੋਂ ਅੱਜ ਕੰਮ ਕਰ ਰਹੇ ਨੇ। ਮੈਂ ਹੁਣ ਬਹੁਤ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਸਾਡੇ ਕਾਲਜ ਦੀ, ਯੂਨੀਵਰਸਿਟੀ ਦੀ, ਇਸ ਮੇਲੇ ਦੀ ਰੂਹੇ ਰਵਾਂ ਡਾਕਟਰ ਮਹਿਲ ਸਿੰਘ ਜੀ ਆਉਣ, ਜਿਨ੍ਹਾਂ ਬਾਰੇ ਮੈਂ ਹੁਣੇ ਕਿਹਾ ਕਿ ਜਿਨ੍ਹਾਂ ਵੱਲ ਵੇਖ ਕੇ ਹਰ ਇੱਕ ਨੂੰ ਆਰਾਮ ਮਿਲਦਾ, ਜਿਨ੍ਹਾਂ ਦੀ ਆਵਾਜ਼ ਸੁਣ ਕੇ ਹਰ ਇੱਕ ਨੂੰ ਸੁੱਖ ਮਿਲਦਾ, ਡਾਕਟਰ ਮਹਿਲ ਸਿੰਘ ਜੀ।
Oh my goodness.
Khalsa college ਦੇ ਵਿਹੜੇ ਵਿੱਚ ਚੱਲ ਰਹੇ ਇਸ ਮੇਲੇ ਵਿੱਚ ਸਟੇਜ ਤੇ ਬੈਠੇ ਇਸ ਮਾਣਮੱਤੀ ਖਾਲਸਾ ਕਾਲਜ ਇਤਿਹਾਸਕ ਸੰਸਥਾ ਦੇ ਪ੍ਰਿੰਸੀਪਲ ਡਾਕਟਰ ਆਤਮ ਸਿੰਘ ਰੰਧਾਵਾ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਉੱਥੋਂ ਦੇ ਵਾਈਸ ਚਾਂਸਲਰ ਗੋਸਲ ਸਾਹਿਬ ਦੀ ਨੁਮਾਇੰਦਗੀ ਕਰਦੇ ਹੋਏ ਸਰਦਾਰ ਨਿਰਮਲ ਸਿੰਘ ਜੀ ਜੌੜਾ, ਸਾਹਮਣੇ ਬੈਠੇ ਸਾਡੇ ਮੈਨੇਜਿੰਗ ਕਮੇਟੀ ਦੇ ਮੈਂਬਰ ਸਾਹਿਬਾਨ, ਟੀਚਰ ਸਾਹਿਬਾਨ, ਬਾਹਰੋਂ ਆਏ ਹੋਏ ਬਹੁਤ ਹੀ ਪੁਸਤਕ ਪ੍ਰੇਮੀ, ਸ਼ਬਦ ਪ੍ਰੇਮੀ ਤੇ ਇਸ ਕਾਲਜ ਦੇ ਬਹੁਤ ਹੀ ਚੰਗੀ ਅਵਸਥਾ ਵਾਲੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੱਚੀ ਗੱਲ ਦਿਲੋਂ ਇਹ ਮਹਿਸੂਸ ਕਰਦਾ ਕਿ ਕਈ ਹਿੱਸੇ ਜਿਸ ਦਿਨ ਕਿਤੇ ਮੇਲਾ 10 ਸਾਲ ਪਹਿਲਾਂ ਸੋਚਿਆ ਜਾਂ ਸ਼ੁਰੂ ਕੀਤਾ ਸੀ, ਇਹ ਸੋਚਿਆ ਨਹੀਂ ਸੀ ਕਿ ਇਹ ਇਸ ਲੈਵਲ ਤੱਕ ਚਲੇ ਜਾਏਗਾ ਔਰ ਜਿੰਨਾ ਵਧੀਆ ਇਹਦਾ ਰਿਸਪੌਂਸ ਮਿਲਿਆ ਵੀ ਕੱਲ੍ਹ ਤੱਕ 75 ਲੱਖ ਦੀਆਂ ਅੱਜ ਦਾ ਪਾ ਕੇ ਇਹਨੇ ਕਰੋੜ ਕ੍ਰੋਸ ਕਰ ਜਾਣਾ, ਪੁਸਤਕਾਂ ਵਿਕ ਜਾਣੀਆਂ 5 ਦਿਨਾਂ 'ਚ, ਛੋਟੀ ਗੱਲ ਨਹੀਂ। ਸਭ ਤੋਂ ਪਹਿਲਾਂ ਇਸ ਮੇਲੇ ਦੀ ਪੂਰੀ ਵਿਉਂਤਬੰਦੀ ਲਈ, ਇਹਦੇ ਸੰਬੰਧੀ ਨੀਤੀ ਨਿਰਧਾਰਤ ਕਰਨ ਲਈ ਪ੍ਰਿੰਸੀਪਲ ਸਾਹਿਬ ਨੂੰ ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਦਾ ਇਸ ਮੇਲੇ ਨੂੰ ਚਲਾਉਣ ਵਿਉਂਤਣ ਦੇ ਵਿੱਚ ਪ੍ਰਿੰਸੀਪਲ ਬਣਨ ਤੋਂ ਪਹਿਲਾਂ ਹੀ 10 ਸਾਲ ਤੋਂ ਇਸ ਦਾ ਐਕਸਪੀਰੀਅੰਸ ਆ ਤੇ ਮੈਂ ਸਮਝਦਾ ਵੀ ਇਸ ਤੋਂ ਸੁਚੱਜੇ ਤਰੀਕੇ ਨਾਲ ਮੇਲਾ ਇਹ ਨਹੀਂ ਵਿਉਂਤਿਆ ਜਾ ਸਕਦਾ। ਪ੍ਰਿੰਸੀਪਲ ਸਾਹਿਬ ਨੂੰ ਬਹੁਤ ਮੁਬਾਰਕਾਂ। ਮੈਨੂੰ ਜਦੋਂ ਲਾਸਟ ਦੇ ਵਿੱਚ ਅੱਜ ਇਹ ਸਾਡਾ ਸੰਵਾਦ ਦਾ, ਪੈਨਲ ਚਰਚਾ ਦਾ ਇੱਕ ਤਰ੍ਹਾਂ ਦਾ ਆਖਰੀ ਵਿਸ਼ਾ ਹੈ ਪੁਸਤਕਾਂ, ਸੰਵਾਦ ਤੇ ਸੰਗੀਤ।
ਦੇਖੋ ਬੱਚਿਓ, ਭਾਵੇਂ ਅੱਜ ਦੇ ਯੁੱਗ 'ਚ ਅਸੀਂ ਕਿਤੇ ਗੂਗਲ ਤੇ, ਇੰਟਰਨੈਟ ਤੇ ਹਰ ਚੀਜ਼ ਦੀ ਇਨਫੋਰਮੇਸ਼ਨ ਲੈ ਲੈਂਦੇ ਆ, ਪਰ ਪੁੱਤਰ ਉਹ ਇਨਫੋਰਮੇਸ਼ਨ ਹੁੰਦੀ ਆ, ਉਹ ਵਿਜ਼ਡਮ ਨਹੀਂ ਹੁੰਦੀ, ਉਹ ਨੌਲੇਜ ਨਹੀਂ ਹੁੰਦਾ, ਉਹ ਸਿਆਣਪ ਨਹੀਂ ਹੁੰਦੀ। ਜਿਹੜੀ ਪੁਸਤਕ ਆ, ਪੁਸਤਕ ਦੇ ਵਿੱਚ ਇੱਕ ਐਕਸਪੀਰੀਅੰਸ ਛੁਪਿਆ ਹੁੰਦਾ ਹੈ। ਅਸੀਂ ਤੁਹਾਨੂੰ ਟੀਚਰ ਮਾਪੇ ਕਹਿੰਦੇ ਆ, ਪੁੱਤਰ ਸਿਆਣੇ ਬਣੋ, ਤੇ ਸਿਆਣੇ ਕਿਵੇਂ ਬਣੋਗੇ? ਇਹਦੀ ਸਭ ਤੋਂ ਸੰਜੀਵਨੀ ਬੂਟੀ ਆ ਕਿ ਸਾਡੇ ਲੇਖਕ ਨੇ ਪੁਸਤਕਾਂ ਦਾ ਨਾਂ ਵੀ ਸੰਜੀਵਨੀ ਬੂਟੀ ਰੱਖਿਆ ਹੈ। ਜੇ ਤੁਸੀਂ ਕਿਤਾਬਾਂ ਪੜ੍ਹੋਗੇ, ਹੋਰਨਾਂ ਦੇ ਐਕਸਪੀਰੀਅੰਸ ਨੂੰ 2-2.5 ਘੰਟੇ ਵਿੱਚ ਜਾਣ ਲੈਣਾ ਪੁਸਤਕ ਪੜ੍ਹਨ ਦਾ ਨਾਂ ਆ। ਇਹ ਪੁਸਤਕਾਂ ਹੀ ਨੇ। ਕਈ ਵਾਰੀ ਬੱਚੇ ਜਦੋਂ ਸੋਚਦੇ, ਕਈ ਵਾਰੀ ਹੋਸਟਲਾਂ ਦੇ ਵਿੱਚ ਲੈਕਚਰ ਕਰਨ ਜਾਈਦਾ ਜੀ, ਆ ਕੁੜੀ ਨੂੰ ਡਿਪਰੈਸ਼ਨ ਆ, ਇਹ ਬੜੀ ਮਤਲਬ ਹੌਸਲਾ ਢੇਰੀ ਢਾਈ ਬੈਠੀ ਆ। ਪੁੱਤਰ, ਕਿਤਾਬਾਂ ਪੜ੍ਹਨ ਵਾਲਾ ਬੱਚਾ ਕਦੀ ਢੇਰੀ ਢਾਹ ਕੇ ਨਹੀਂ ਬਹਿੰਦਾ, ਕਦੀ ਡਿਪਰੈਸ਼ਨ ਨਹੀਂ ਹੁੰਦਾ। ਸਿਹਤ ਲਈ ਗਰਾਊਂਡ ਸਭ ਤੋਂ ਵੱਡੀ ਲੈਬ ਆ, ਤੇ ਮਾਨਸਿਕ ਸੰਤੁਸ਼ਟੀ ਤੇ ਦ੍ਰਿੜਤਾ ਲਈ ਕਿਤਾਬ ਸਭ ਤੋਂ ਵੱਡੀ ਲੈਬ ਆ ਤੇ ਸਭ ਤੋਂ ਵੱਡੀ ਮੈਡੀਸਨ ਆ। ਇਸ ਤੋਂ ਵੱਡੀ ਕੋਈ ਮੈਡੀਸਨ ਨਹੀਂ ਮਨ ਨੂੰ ਤਕੜਾ, ਉੱਚਾ ਤੇ ਸੁੱਚਾ ਕਰਨ ਲਈ। ਅਗਲੀ ਗੱਲ ਆ ਸੰਵਾਦ ਤੇ ਸੰਗੀਤ। ਜੋੜਾ ਸਾਹਿਬ ਵੀ ਬੋਲ ਕੇ ਗਏ ਵੀ ਸਾਡੀ ਗੁਰਮਤ ਦੇ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਇਹ ਪਰੰਪਰਾ ਜਿਹੜੀ ਕੀਰਤਨ ਦੀ ਸੀ, ਸ਼ਬਦ ਨੂੰ ਸੰਗੀਤ ਦੇ ਰਾਹੀਂ ਦੂਜੇ ਤੱਕ ਪਹੁੰਚਾਉਣਾ। ਕਦੀ ਸੁਰਜੀਤ ਪਾਤਰ ਨੇ, ਉਹਨਾਂ ਦੀ ਇੱਕ ਕਿਤਾਬ ਆ ਨਾ, ਉਹ ਆਂਹਦੇ ਮੈਂ ਸਮਝਦਾ ਜੇ ਕੋਈ ਪੁੱਛ ਲੇ ਵੀ ਪੰਜਾਬ ਦਾ ਦੂਜਾ ਨਾਂ ਕੀ ਹੋਣਾ ਚਾਹੀਦਾ, ਤੇ ਮੈਂ ਕਹੂੰਗਾ ਰਾਗ ਦੇਸ਼। ਪੰਜਾਬ ਰਾਗਾਂ ਦਾ ਖਿੱਤਾ ਆ, ਸੰਗੀਤ ਦਾ ਖਿੱਤਾ ਆ। ਆਂਹਦੇ ਆ ਨਾ punjabi ਕਿਵੇਂ ਕਿੱਕਲੀਆਂ 'ਚ ਜੰਮਦਾ, ਸੁਹਾਗਾਂ ਵਿੱਚ ਵਿਆਹਿਆ ਜਾਂਦਾ ਤੇ ਕਿਵੇਂ ਆਖਰੀ ਤੌਰ ਤੇ ਕੀਰਨਿਆਂ ਵਿੱਚ ਰੁਖਸਤ ਹੁੰਦਾ। ਤਿੰਨੇ ਅਵਸਥਾ ਸਾਡੀਆਂ ਸੰਗੀਤ ਚੋਂ ਗੁਜ਼ਰਦੀਆਂ ਨੇ।
ਤੇ ਮਤਲਬ ਜਿਹੜੀ ਕੌਮ ਨੂੰ ਸੰਗੀਤ ਨਾਲ ਪਿਆਰ ਹੋਵੇ, ਉਹ ਕੌਮਾਂ ਵੱਡੇ ਵੱਡੇ ਘੱਲੂਘਾਰਿਆਂ ਚੋਂ, ਨਿਰਾਸ਼ਾ ਚੋਂ ਛੇਤੀ ਬਾਹਰ ਆ ਜਾਂਦੀਆਂ। ਇਹ ਇੱਕ ਇਤਿਹਾਸਕ ਕਲਚਰਲ ਸੱਚ ਆ ਪੰਜਾਬ। ਕਿੰਨੇ ਅਸੀਂ ਉੱਜੜ ਗਏ, ਕਿੰਨੇ ਮਾਰੇ ਗਏ ਤੇ ਕਿੰਨੀ ਜਲਦੀ ਅਸੀਂ ਉਸ ਚੀਜ਼ ਦੇ ਵਿੱਚੋਂ ਬਾਹਰ ਫੇਰ ਆਏ, ਰੀਸੈਟਲਮੈਂਟ ਹੋਈ। ਇਹ ਪੰਜਾਬੀਆਂ ਦੇ ਖਾਸੇ ਕਰਕੇ, ਸੁਭਾਅ ਕਰਕੇ ਹੈ। ਅਸੀਂ ਦੁੱਖਾਂ ਚੋਂ, ਮੁਸੀਬਤਾਂ ਚੋਂ ਛੁਟਕਾਰਾ ਪਾ ਲੈਣ ਵਾਲੀ ਕੌਮ ਆ। ਕਿਉਂ? ਵੀ ਸਾਡਾ ਸੰਗੀਤ ਨਾਲ ਬਹੁਤ ਵਾਹ ਵਾਸਤਾ। ਦੂਜਾ, ਸਾਡੀ ਜਿਹੜੀ ਪਰੰਪਰਾ ਗੁਰੂ ਸਾਹਿਬ ਨੇ ਦਿੱਤੀ ਆ, ਉਹਨਾਂ ਕਿਸੇ ਦੀ ਗੱਲ ਕੱਟੀ ਨਹੀਂ। ਸੰਵਾਦ ਐਸੀ ਚੀਜ਼ ਆ, ਕਿਸੇ ਦੀ ਆਲੋਚਨਾ ਕਰਨਾ ਸੰਵਾਦ ਨਹੀਂ। ਉਹ ਸਿੱਧਾਂ ਕੋਲ ਗਏ, ਜੋਗੀਆਂ ਕੋਲ ਗਏ, ਸੰਤਾਂ ਕੋਲ ਗਏ। ਉਹਨੇ ਕਿਹਾ, ਭਾਈ ਸਾਹਿਬ, ਕੀ ਕਹਿੰਦੇ ਹੋ ਤੁਸੀਂ? ਮੈਂ ਤੇ ਇਹਦੇ ਬਾਰੇ ਆਹ ਕਹਿਣਾ। ਕਿਸੇ ਦੀ ਲਾਈਨ ਕੱਟੀ ਨਹੀਂ, ਆਪਦੀ ਲਾਈਨ ਵੱਡੀ ਕਰਨੀ। ਬੜੀ ਪਿਆਰੀ ਗੱਲ ਸਟੇਜ ਤੋਂ ਪਹਿਲਾਂ ਕਹਿ ਕੇ ਗਏ, ਘੱਟ ਗਿਣਤੀਆਂ ਹੁੰਦੀਆਂ ਜਿਹੜੀਆਂ, ਘੱਟ ਗਿਣਤੀ ਕੌਮਾਂ ਜਿਹੜੀਆਂ ਹੁੰਦੀਆਂ ਔਰ ਜਿਨ੍ਹਾਂ ਨਵਾਂ ਕੁਝ ਚਲਾਉਣਾ ਹੁੰਦਾ, ਉਹ ਲੜ ਕੇ ਨਹੀਂ ਚਲਾ ਸਕਦੀਆਂ, ਉਹ ਸ਼ਬਦ ਦੀ ਦ੍ਰਿੜਤਾ ਨਾਲ ਚਲਾ ਸਕਦੀਆਂ। ਮਤਲਬ ਅਸੀਂ 556ਵਾਂ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਮਨਾ ਰਹੇ ਹਾਂ। ਗੁਰੂ ਸਾਹਿਬ ਬਾਬਰ ਬਾਣੀ ਚ ਆਪਦੇ ਸ਼ਬਦ ਨਾਲ ਇੱਕ ਰਾਜੇ ਨੂੰ ਵੀ ਚੈਲੰਜ ਕੀਤਾ, ਸ਼ਬਦ ਨਾਲ, ਲੌਜਿਕ ਨਾਲ। ਫਿਰ ਉਸ ਤੋਂ ਚੱਲਦੀ ਆਈ, ਅਸੀਂ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਵੀ ਮਨਾ ਰਹੇ ਹਾਂ। ਸੀਸ ਦੀਆ ਪਰ ਸਿਰੜ ਨਾ ਦੀਆ। ਆਪਦੀ ਦ੍ਰਿੜਤਾ ਨਹੀਂ ਦਿੱਤੀ, ਆਪਦੀ ਵਚਨਬੱਧਤਾ ਨਹੀਂ ਦਿੱਤੀ। ਦੇਖੋ, ਐਡੀ ਵੱਡੀ ਔਰੰਗਜ਼ੇਬ ਦੀ ਹਕੂਮਤ ਤੇ ਉਹਨੂੰ ਕਹਿ ਦੇਣਾ, ਜਿਹੜਾ ਉਹਨਾਂ ਕੋਲ ਜਥਾ ਵਫਦ ਆਇਆ ਸੀ ਵੀ ਜਾ ਕੇ ਉਹਨਾਂ ਨੂੰ ਕਹਿ ਦਿਓ ਕਿ ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜੇ, ਅਸੀਂ ਆਪੇ ਬਣ ਜਾਵਾਂਗੇ। ਕਿੱਡੀ ਵੱਡੀ ਦ੍ਰਿੜਤਾ ਅੰਦਰ ਦੀ, ਕਿੱਡਾ ਵਿਸ਼ਵਾਸ ਆ ਆਪਦੇ ਵਿੱਚ, ਤੇ ਕਿਸ ਤਰ੍ਹਾਂ ਉਹਨਾਂ ਨੂੰ ਤਸੀਹੇ ਤੇ ਕਿਸ ਤਰ੍ਹਾਂ ਉਸ ਭਰ ਗਰਮੀ 'ਚ ਜੇਲ੍ਹ 'ਚ ਰੱਖਿਆ ਗਿਆ ਤੇ ਸੀਸ ਦੇਤਾ, ਦ੍ਰਿੜਤਾ ਨਹੀਂ ਦਿੱਤੀ ਆਪਦੀ ਸ਼ਬਦ ਤੇ।
ਤੇ ਉਹਨਾਂ ਦਾ ਕੀ ਹੈ, ਬਹੁਤ ਸਾਰੇ ਸ਼ਲੋਕ ਨੇ, ਪਰ ਇੱਕ ਮੈਨੂੰ ਯਾਦ, ਮੈਂ ਤੁਹਾਨੂੰ ਸਾਂਝਾ ਕਰਦਾ। ਬਲ ਹੁਆ ਬੰਧਨ ਛੂਟੇ, ਸਭ ਕੁਝ ਹੋਤ ਉਪਾਏ। ਬਲ ਹੁਆ ਕੀ? ਮਾਨਸਿਕ ਬਲ ਦੀ ਗੱਲ ਆ। ਮਨੋਂ ਤਗੜੇ ਹੋਵੋ ਤੁਸੀਂ, ਡੋਲੋ ਨਾ, ਸਭ ਬੰਧਨ ਛੁੱਟ ਜਾਂਦੇ ਆ। ਤੇ ਬਲ ਛੂਟੇ ਬੰਧਨ ਪੜੇ, ਕੁਛ ਨਾ ਹੋਤ ਉਪਾਏ। ਜਿਹੜੇ ਅੱਜ ਕੱਲ੍ਹ ਕਈ ਵਾਰੀ ਸਾਡੇ ਇਹ ਵਰਤਾਂਤ ਸਿਰਜਿਆ ਜਾਂਦਾ ਨਾ ਵੀ ਇੱਥੇ ਕੁਝ ਨਹੀਂ, ਭੱਜ ਜੋ, ਦੌੜ ਜੋ, ਇਹ ਮਤਲਬ ਸਾਡਾ ਇੱਕ ਅਸੀਂ ਸੰਵਾਦ ਇੱਕ ਪੂਰਾ ਇਹਦੇ ਤੇ ਕੱਢਿਆ ਸੀ ਵੀ ਵਰਤਾਂਤਾਂ ਦੀ ਜੰਗ, ਵਾਰ ਆਫ ਨਰੇਸ਼ਨਸ। ਇਹ ਸਾਡੇ ਤੇ ਮਿੱਥ ਸਿਰਜੀ ਜਾਂਦੀ ਆ ਵੀ ਭੱਜ ਜੋ ਇੱਥੋਂ, ਪੰਜਾਬ 'ਚ ਨਸ਼ੇ ਤੋਂ ਬਿਨਾਂ ਕੋਈ ਨਹੀਂ, ਪੰਜਾਬ 'ਚ ਗੈਂਗਸਟਰਾਂ ਬਿਨਾਂ ਕੋਈ ਨਹੀਂ। ਇਹ ਸਭ ਸਾਨੂੰ ਡਰਾਉਣ ਵਾਲੀਆਂ ਗੱਲਾਂ ਨੇ। ਬਹੁਤ ਕੁਝ ਆ ਪੰਜਾਬ 'ਚ। ਪੁੱਤਰ, ਤੁਸੀਂ ਹੌਸਲਾ ਤੇ ਦਿਲ ਕਾਹਦੇ ਤੋਂ ਛੱਡੀ ਬੈਠੇ ਹੋ? ਤੁਹਾਡਾ ਵਿਰਸਾ ਕੀ ਆ? ਜਦੋਂ ਗੁਰੂ ਤੇਗ ਬਹਾਦਰ ਜੀ ਦੀ 1675 ਚ ਸ਼ਹੀਦੀ ਹੁੰਦੀ ਆ, ਗੁਰੂ ਗੋਬਿੰਦ ਸਿੰਘ ਦੀ ਉਮਰ 9 ਸਾਲ ਦੀ ਆ। ਤੁਸੀਂ ਤਾਂ ਸਾਰੇ ਅਡਲਟ ਹੋ, 18 ਸਾਲ 20 ਸਾਲ ਤੋਂ ਉੱਪਰੋਂ ਵੋਟ ਪਾਉਣ ਦਾ ਅਖਤਿਆਰ ਰੱਖਦੇ ਹੋ। ਆਪਾਂ ਕਈ ਵਾਰੀ ਸੋਚਦੇ ਆ, ਮੇਰਾ ਬਾਪੂ ਦਾਦਾ ਗੁਜ਼ਰ ਗਿਆ, ਉਹ ਕੀ ਦੇ ਕੇ ਗਿਆ? ਜਾਇਦਾਦਾਂ ਵੇਖਦੇ ਆ, ਕੋਠੀ ਬਣਾ ਗਿਆ, ਕਾਰਾਂ ਛੱਡ ਗਿਆ ਕਿ ਨਹੀਂ ਦੇ ਗਿਆ? ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦਾ ਬਾਪ ਕੀ ਦੇ ਗਿਆ? ਸ਼ਹੀਦੀ ਦਾ ਕੱਟਿਆ ਹੋਇਆ ਸਿਰ 9 ਸਾਲ ਦੇ ਬੱਚੇ ਕੋਲ ਆ। ਉਹਨੇ ਦਿਲ ਛੱਡਿਆ? ਉਹ ਨਿਰਾਸ਼ ਹੋਇਆ? ਉਹਦਾ ਦਿਲ ਮਤਲਬ ਟੁੱਟ ਗਿਆ? ਉਸ 9 ਸਾਲ ਦੀ ਉਮਰ 'ਚ ਅਗਵਾਈ ਕੀਤੀ, ਕਿਸ ਤਰ੍ਹਾਂ ਜੰਗਾਂ ਯੁੱਧਾਂ 'ਚ ਆਪਦੇ ਪੁੱਤਰ ਕੁਰਬਾਨ ਕੀਤੇ, ਲਾਸਟ ਦੇ ਵਿੱਚ ਕਿਵੇਂ ਬੰਦੇ ਬਹਾਦਰ ਵਰਗਾ ਇੱਕ ਸਿਪਾਹ ਸਲਾਰ ਕਾਇਮ ਕੀਤਾ, ਜਿਹਦੇ ਨਾਲ ਖੜੀ ਹੋਈ ਸੈਨਾ ਦੀਆਂ ਦਾਤਰੀਆਂ, ਜੰਗਾਲੀਆਂ, ਤਲਵਾਰਾਂ ਨੇ 700 ਸਾਲ ਤੁਰੀ ਆਉਂਦੀ ਹਕੂਮਤ ਦਾ ਮੂੰਹ ਮੋੜ ਦਿੱਤਾ ਤੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਪਹੁੰਚੇ। ਪੁੱਤਰ, ਗੱਲ ਦ੍ਰਿੜਤਾ ਦੀ ਆ। ਤੁਸੀਂ ਵਾਰਸ ਕਿੰਨਾਂ ਦੇ ਹੋ? ਤੁਹਾਡਾ ਵਿਰਸਾ ਕੀ ਆ? ਇਹ ਸਾਰੇ ਮੇਲੇ, ਇਹ ਜਿਹੜੀ ਡਾਕਟਰ ਆਤਮ ਸਿੰਘ ਰੰਧਾਵਾ ਨੇ ਇਹ ਜਿਹੜਾ ਗਿਆਨ ਦਾ ਮਹਾਂਕੁੰਭ ਸ਼ੁਰੂ ਕੀਤਾ ਆ, ਕਿੰਨੇ 100 ਦੇ ਕਰੀਬ ਜਿਹੜੇ ਲੈਕਚਰ, ਸੈਮੀਨਾਰ, ਵਿਚਾਰ ਚਰਚਾ ਹੋਈ ਆ, ਉਹਦਾ ਪੁੱਤਰ ਮਤਲਬ ਇਹੀ ਆ ਮੋਟੀਵੇਸ਼ਨ। ਉਹਦੀ ਸੰਵਾਦ ਚਰਚਾ ਇਹ ਆ ਵੀ ਬੱਚਿਓ, ਆਪਦਾ ਮੂਲ ਪਹਿਚਾਨੋ।
ਤੁਸੀਂ ਕਿੰਨਾਂ ਦੇ ਵਾਰਸ ਹੋ? ਕਿੰਨੀ ਉੱਚੀ ਸੁੱਚੀ ਸਾਡੀ ਮਤਲਬ ਵਿਰਾਸਤ ਆ, ਪੰਜਾਬੀਅਤ ਆ। ਔਰ ਅਗਲੀ ਗੱਲ, ਤੁਸੀਂ ਪੰਜਾਬ ਯੂਨੀਵਰਸਿਟੀ ਦਾ ਪਿੱਛੇ ਦੇਖਿਆ ਹੋਏਗਾ, ਸਭ ਪੋਲੀਟੀਕਲ ਪਾਰਟੀਆਂ ਪਿੱਛੇ ਰਹਿ ਗਈਆਂ। ਉੱਥੇ ਤੁਹਾਡੀ ਜਥੇਬੰਦੀ ਨੇ, ਤੁਹਾਡੇ ਏਕੇ ਨੇ 3 ਦਿਨਾਂ 'ਚ ਸੈਂਟਰ ਦੀ ਸਰਕਾਰ ਤੋਂ ਨੋਟੀਫਿਕੇਸ਼ਨ ਰੱਦ ਕਰਾਤਾ। ਆਪੋ ਆਪਦੇ ਲਈ ਤਾੜੀਆਂ ਮਾਰੋ ਇੱਕ ਵਾਰੀ। ਜਿਹੜਾ ਕਿਸਾਨੀ ਮੋਰਚੇ 'ਚ 3 ਸਾਲ ਬਾਰਡਰ ਤੇ ਬੈਠੇ ਹੋਇਆ ਨੋਟੀਫਿਕੇਸ਼ਨ ਰੱਦ ਹੋਇਆ, ਉਹ ਤੁਸੀਂ 3 ਦਿਨਾਂ 'ਚ ਰੱਦ ਕਰਾ ਲਿਆ। ਤੁਹਾਡੇ ਤਾਂ ਇੰਨਾ ਮਾਨਸਿਕ ਬਲ ਆ, ਇੰਨੀ ਸੂਝ ਆ, ਸਾਰੇ ਇਕੱਠੇ ਹੋ ਕੇ। ਤੇ ਤੁਸੀਂ ਬੁੱਚਰ ਇਹਨਾਂ ਮੇਲਿਆਂ ਤੇ ਜੋ ਕੋਈ ਗੱਲਾਂ ਕਹੀਆਂ ਜਾਂਦੀਆਂ, ਇਹ ਨਹੀਂ ਵੀ ਫਿਰ ਤੁਰ ਕੇ ਮੋਢਾ ਮਾਰ ਆਏ ਉਹ ਫਿਰ ਗਏ। ਕੋਈ ਗੱਲ ਸਿੱਖ ਕੇ ਜ਼ਰੂਰ ਜਾਓ, ਕੋਈ ਚੰਗੀ ਕਿਤਾਬ ਲੈ ਕੇ ਜ਼ਰੂਰ ਜਾਓ। ਤੇ ਪੁੱਤਰ, ਕਦੀ ਤੁਸੀਂ ਘਰ ਬੈਠੇ ਸਿਆਣੇ ਨਹੀਂ ਹੋ ਸਕਦੇ। ਸਿਆਣਪ ਕਰਦੀਆਂ ਨੇ ਕਿਤਾਬਾਂ, ਸਿਆਣੇ ਕਰਦੀਆਂ ਨੇ ਕਿਤਾਬਾਂ, ਸਿਆਣੇ ਲੋਕਾਂ ਨਾਲ ਵਾਹ ਵਾਸਤਾ। ਨਿਰਮਲ ਸਿੰਘ ਜੌੜਾ ਵਰਗਿਆਂ ਤੋਂ ਸੁਣੀਆਂ ਹੋਈਆਂ ਗੱਲਾਂ, ਜਿਵੇਂ ਕਿੰਨੇ ਇੱਕ ਕਿੰਨੀ ਕਿੰਨੀ ਉਹਨਾਂ ਤੁਹਾਨੂੰ ਐਗਜ਼ਾਮਪਲ ਦਿੱਤੀ ਆ ਵੀ ਕੀ ਹੋਣਾ ਚਾਹੀਦਾ। ਸਰਕਾਰ ਆਂਦੀ ਅਸੀਂ ਇੰਨਾ ਹਜ਼ਾਰ ਸਿਪਾਹੀ ਭਰਤੀ ਕਰਨਾ, ਪਰ ਸਿਪਾਹੀ ਭਰਤੀ ਤਾਂ ਕਰਨਾ ਲੋਕਾਂ ਨੂੰ ਡੰਡੇ ਮਾਰਨ ਕਾਬੂ ਕਰਨ ਲਈ, ਪਰ ਮਸਲਾ ਤੇ ਇਹ ਹੈ ਵੀ ਡੰਡੇ ਮਾਰਨੇ ਕਿਉਂ ਪਏ ਨੇ, ਲੋਕਾਂ ਦੇ ਮਸਲੇ ਹੀ ਕਿਉਂ ਵਧਣ। ਉਹ ਜੌੜਾ ਜੀ ਉਹ ਉਧਰ ਇਸ਼ਾਰਾ ਗਏ ਆ ਵੀ ਧਿਆਨ ਉਧਰ ਦੇਣ ਦੀ ਲੋੜ ਆ, ਲੋਕਾਂ ਦੇ ਮਸਲੇ ਨਿਪਟਾਉਣ ਦੀ ਲੋੜ ਆ। ਫੋਰਸਾਂ ਨੂੰ ਪਾਵਰਫੁਲ ਕਰਨਾ ਤਾਂ ਇੱਕ ਬਿਲਕੁਲ ਹੀ ਵੱਖਰਾ ਵਿਸ਼ਾ ਹੈ। ਇਸ ਕਰਕੇ ਇਹ ਪੁੱਤਰ ਤੁਹਾਨੂੰ ਅਸੀਂ ਸਿਆਣੇ ਕਰਨ ਲਈ, ਚੇਤਨ ਕਰਨ ਲਈ, ਸੈਂਸਿਟਾਈਜ਼ ਕਰਨ ਲਈ ਇਹ ਮਹਾਂਕੁੰਭ ਜਿਹੜਾ ਗਿਆਨ ਦਾ ਇਹ ਰਚਾਇਆ। ਇਹ ਜਿਵੇਂ ਕਿ ਪ੍ਰਿੰਸੀਪਲ ਸਾਹਿਬ ਦੱਸ ਕੇ ਗਏ ਆ, ਸਾਡੀ ਮੈਨੇਜਮੈਂਟ ਬਹੁਤ, ਪ੍ਰਧਾਨ ਸਾਹਿਬ ਸਾਡੇ ਆਨਰੇਰੀ ਸਕੱਤਰ ਸਾਹਿਬ ਬਹੁਤ ਵਿਜ਼ਨ ਰੱਖਦੇ ਨੇ ਵੀ ਵੱਖ-ਵੱਖ ਵਿਚਾਰਾਂ ਨੂੰ ਸੁਣੋ, ਜਿੱਥੋਂ ਚੰਗੀ ਗੱਲ ਮਿਲਦੀ ਹੈ ਉਹਨੂੰ ਚੰਗੀ ਗੱਲ ਨੂੰ ਲਵੋ। ਤੇ ਸਮੱਸਿਆਵਾਂ ਦੇ ਵਿੱਚੋਂ ਹੀ ਪੁੱਤਰ ਗਿਆਨ ਨਿਕਲਦਾ, ਸਮੱਸਿਆਵਾਂ ਦੇ ਵਿੱਚੋਂ ਹੀ ਕਈ ਵਾਰੀ ਧਰਮ ਨਿਕਲ ਆਉਂਦੇ ਆ।
ਪਾਂਡਵਾਂ ਦੇ ਅਰਜਨ ਨੇ, ਜਿਹੜਾ ਸਭ ਤੋਂ ਉਸ ਵੇਲੇ ਦਾ ਬਹਾਦਰ ਮੰਨਿਆ ਜਾਂਦਾ ਸੀ, ਕੁਰਕਸ਼ੇਤਰ 'ਚ ਤੀਰ ਰੱਖ ਦਿੱਤਾ ਵੀ ਮੈਂ ਭਰਾਵਾਂ ਤੇ ਤੀਰ ਨਹੀਂ ਚਲਾ ਸਕਦਾ। ਉਹਨੇ ਤੀਰ ਰੱਖ ਦਿੱਤਾ। ਜਿਹੜਾ ਕ੍ਰਿਸ਼ਨ ਦਾ, ਜਿਹਨੂੰ ਅਸੀਂ ਗੀਤਾ ਗਿਆਨ ਕਹਿੰਦੇ ਆ, ਉਹ ਉਪਦੇਸ਼ ਹੀ ਸੀ, ਉਹ ਸੰਵਾਦ ਹੀ ਸੀ ਵੀ ਤੂੰ ਤੀਰ ਰੱਖ ਕਿਉਂ ਦਿੱਤਾ ਹੈ? ਤੂੰ ਭਰਾਵਾਂ ਤੇ ਤੀਰ ਨਹੀਂ ਚਲਾਉਣਾ, ਬੁਰਾਈ ਤੇ ਤੀਰ ਚਲਾਉਣਾ ਹੈ। ਤੇ ਉਸ ਸੰਵਾਦ ਦੇ ਵਿੱਚੋਂ ਗੀਤਾ ਨਿਕਲੀ, ਜਿਹਨੂੰ ਕਿ ਮਤਲਬ ਸਾਡੇ ਮਤਲਬ ਹਿੰਦੂ ਕਮਿਊਨਿਟੀ ਪੂਰਾ ਇੱਕ ਧਾਰਮਿਕ ਗ੍ਰੰਥ ਮੰਨਦੀ ਹੈ। ਸਮੱਸਿਆਵਾਂ ਦੇ ਵਿੱਚੋਂ ਹੀ ਅੱਗੇ ਹੱਲ ਨਿਕਲਦੇ ਆ, ਸਮੱਸਿਆਵਾਂ ਦੇ ਵਿੱਚੋਂ ਹੀ ਵਿਚਾਰ ਨਿਕਲਦੇ ਆ। ਮੇਰੀ ਇੱਕ ਇਹ ਵੀ ਆ ਵੀ ਪੁੱਤਰ, ਕਿਤੇ ਮੱਥਾ ਟੇਕਦੇ ਹੋ, ਕਿਤੇ ਵੀ ਸਿਜਦਾ ਕਰਦੇ ਹੋ, ਇਹ ਨਾ ਬਹੁਤਾ ਮੰਗੋ ਵੀ ਮੈਨੂੰ ਸਭ ਕੁਝ ਮਿਲੇ, ਇਹ ਮੰਗੋ ਵੀ ਮੈਨੂੰ ਸਮੱਸਿਆਵਾਂ ਨਾਲ ਨਿਪਟਣ ਲਈ ਆਤਮ ਬਲ ਦੇ ਵੀ ਪਰਮਾਤਮਾ। ਬਾਕੀ ਭਾਣਾ ਆ ਸਾਰਾ ਜਿਹੜਾ ਚੱਲਣਾ ਆ। ਮਾਨਸਿਕ ਬਲ ਮੰਗੋ, ਚੈਲੰਜਾਂ ਨੂੰ ਨਿਪਟਣ ਲਈ ਤੁਹਾਡੇ 'ਚ ਬੁੱਧ ਵਿਵੇਕ ਪੈਦਾ ਹੋਵੇ। ਪੰਜਾਬੀਆਂ ਨੂੰ ਸਮੱਸਿਆਵਾਂ ਤਾਂ ਸਦਾ ਰਹੀਆਂ ਨੇ, ਹਰ ਘਰ 'ਚ ਸਮੱਸਿਆ, ਹਰ ਬੰਦੇ ਨੂੰ ਸਮੱਸਿਆ, ਕੋਈ ਐਸਾ ਨਹੀਂਗਾ। ਪਰ ਜਿਹੜੀ ਇਨਸਾਨੀਅਤ ਆ, ਮਨੁੱਖਤਾ ਦਾ ਅਸਲ ਧਰਮ ਆ, ਉਹਨਾਂ ਸਮੱਸਿਆਵਾਂ ਨੂੰ ਤੁਸੀਂ ਨਿਪਟਦੇ ਕਿੰਨੇ ਵਧੀਆ ਤਰੀਕੇ ਨਾਲ, ਤੁਸੀਂ ਉਹਦੇ ਨਾਲ ਸਿੱਝਦਾ, ਮਤਲਬ ਉਹਦੇ ਨਾਲ ਸਿੱਝਦੇ ਕਿੰਨੇ ਵਧੀਆ ਤਰੀਕੇ ਨਾਲ, ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਵੇਲੇ ਦੀਆਂ ਸਮੱਸਿਆਵਾਂ ਨੂੰ ਕਿਸ ਤਰ੍ਹਾਂ ਨਜਿੱਠਿਆ, ਕਿਵੇਂ ਸ਼ਬਦ ਦੇ ਨਾਲ, ਸ਼ਬਦ ਦੀ ਧੁਨ ਦੇ ਨਾਲ ਕਰਤਾਰਪੁਰ, ਕਰਤਾ ਦਾ ਪੁਰ, ਕਿਰਤ ਦਾ ਪੁਰ, ਦਿਨੇ ਖੇਤੀ, ਸ਼ਾਮ ਨੂੰ ਨਾਮ ਬਾਣੀ, ਕੀਰਤਨ ਰਬਾਬ ਦੇ ਨਾਲ। ਇਹ ਸਾਡਾ ਵਿਰਸਾ ਬੇਟੇ। ਇਹ ਗੱਲਾਂ ਮਤਲਬ ਗਿਆਨ, ਨੌਲੇਜ, ਸ਼ਬਦ ਤੇ ਸੰਵਾਦ ਗੋਸ਼ਟਾਂ ਚੋਂ ਰਿੜਕਿਆ ਹੋਇਆ ਮੱਖਣ ਜਿਹੜਾ, ਉਹੀ ਅਸਲ ਪੂੰਜੀ ਹੁੰਦੀ ਆ ਪੁੱਤਰ। ਚੀਜ਼ਾਂ ਬਸ ਆ ਪੂੰਜੀ ਨਹੀਂ ਹੁੰਦੀਆਂ। Knowledge is wealth, knowledge wisdom ਹੀ ਗਿਆਨ ਹੁੰਦੀ ਆ, ਇਹੀ ਅਸਲ ਪੂੰਜੀ ਹੁੰਦੀ ਆ। ਇਹਦੇ ਤੇ ਜ਼ਰੂਰ ਧਿਆਨ ਦਿਓ। ਜੇ ਤੁਹਾਡੇ ਕੋਲ ਗਿਆਨ ਦੀ ਪੂੰਜੀ ਆ ਗਈ, ਤੁਸੀਂ ਧਨ ਦੌਲਤ ਆਪੇ ਕਮਾ ਲੈਣਾ, ਤੁਸੀਂ ਜ਼ਿੰਦਗੀ 'ਚ ਅੱਗੇ ਆਪੇ ਵੱਧ ਜਾਣਾ ਹੈ। ਜੇ ਗਿਆਨ ਦੀ ਪੂੰਜੀ ਨਾ ਹੋਵੇ ਤੇ ਪਿਓ ਦਾ ਦਿੱਤਾ ਵੀ ਗਵਾ ਲਈਦਾ, ਉਹ ਵੀ ਉੱਜੜ ਜਾਂਦਾ।
ਤੇ ਇਸ ਕਰਕੇ ਇਹ ਕਿਤਾਬਾਂ ਜ਼ਰੂਰ ਦੋ ਚਾਰ ਕਿਤਾਬਾਂ ਆਪਦੀਆਂ ਲਓ। ਮੈਂ ਟੀਚਰਾਂ ਨੂੰ ਵੀ ਕਈ ਵਾਰੀ, ਟੀਚਰ ਮੈਂ ਮਤਲਬ ਖੁੱਲ੍ਹੇ ਮਨ ਨਾਲ ਕਈ ਵਾਰੀ ਗੱਲ ਕਰਦਾ, ਜਿਹੜਾ ਟੀਚਰ ਆਪਦੇ ਲੈਕਚਰਾਂ 'ਚ ਰੋਜ਼ ਕੋਈ ਨਵੀਂ ਗੱਲ, ਰੋਜ਼ ਨਹੀਂ ਦੂਜੇ ਦਿਨ ਹੀ ਕੋਈ ਨਵੀਂ ਗੱਲ ਦੱਸੇ, ਦੂਜੇ ਦਿਨ ਹੀ ਕੋਈ ਸਮਾਜ ਦੀ ਗੱਲ ਦੱਸੇ, ਉਹਦੇ ਗਿਆਨ 'ਚ ਇੱਕ ਫਰੈਸ਼ਨੈਸ ਹੋਵੇ। ਇਹ ਨਹੀਂ ਕਈ ਮੇਰੇ ਵਰਗਿਆਂ ਨੇ 10-10 ਸਾਲ ਤੋਂ ਕਾਪੀਆਂ ਬਣਾਈਆਂ ਨੇ ਨੋਟਸਾਂ ਦੀਆਂ, ਫਿਰ ਬੱਚੇ ਨਹੀਂ ਕਲਾਸਾਂ ਲਾਉਣਗੇ। ਬੱਚੇ ਕਲਾਸਾਂ ਉਦੋਂ ਹੀ ਲਾਉਣਗੇ ਜਦੋਂ ਉਹਨਾਂ ਨੂੰ ਨਵੀਂ ਕੋਈ ਗੱਲ ਸਿੱਖਣ ਨੂੰ ਮਿਲੇ, ਨਵੇਂ ਤਰੀਕੇ ਨਾਲ ਮਿਲੇਗੀ। ਆਪਾਂ ਕਈ ਵਾਰੀ ਪੁਰਾਣੇ ਵੇਦਾਂ ਕੋਲ ਜਾਂਦੇ ਸੀ ਨਾ, ਤੇ ਵੇਦ ਆਂਦਾ ਸੀ ਆਹ ਪੁੜੀ ਸਵੇਰੇ ਖਾਣੀ ਆ ਤੇ ਖਾਣੀ ਦੁੱਧ ਨਾਲ ਆ। ਇਹਦਾ ਮਤਲਬ ਜੇ ਦੁੱਧ ਨਾਲ ਪੁੜੀ ਖਾਣੀ ਹੈ ਤੇ ਪੁੜੀ ਦਾ ਅਸਰ ਵੱਧ ਜਾਂਦਾ। ਇਹੀ ਗੱਲ ਆ ਪੁੱਤਰ ਸਾਡੀ। ਜੇ ਸਾਡਾ ਟੀਚਰ ਵੀ ਦੱਸ ਉਹ ਪੁੜੀ ਦੇਣੀ ਪਾਣੀ ਨਾਲ ਆ, ਚਾਹ ਨਾਲ ਆ, ਦੁੱਧ ਨਾਲ ਆ, ਦਹੀਂ ਨਾਲ ਆ, ਇਹ ਸਾਨੂੰ ਨਿਰਣਾ ਕਰਨਾ ਪਏਗਾ ਵੀ ਸਾਨੂੰ ਬੱਚੇ ਸੁਣਨ ਕਲਾਸਾਂ 'ਚ। ਅਸੀਂ ਖੁਦ ਵੈਸੇ ਟੀਚਰ ਸਦਾ ਵਿਦਿਆਰਥੀ ਹੁੰਦਾ, ਅਸੀਂ ਖੁਦ ਗਿਆਨ ਨਾਲ ਜੁੜੀਏ। ਰੋਜ਼ ਰੋਜ਼ ਸਾਡਾ ਰੋਜ਼ ਰੋਜ਼ ਹਰ ਸਾਲ ਨਵੇਂ ਯੂਥ ਨਾਲ ਵਾਹ ਪੈਂਦਾ। ਉਹ ਪੁਰਾਣਾ ਯੂਥ ਨਹੀਂ ਹੁੰਦਾ, 2 ਸਾਲ ਬਾਅਦ ਇੰਨੀ ਚੇਂਜ ਆ ਜਾਂਦੀ ਹੈ ਵੀ ਤੁਹਾਡੇ ਤੇ ਪਹਿਲਾ ਮਾਡਲ ਪੜ੍ਹਾਉਣ ਦਾ ਫੇਲ ਹੋ ਜਾਂਦਾ। ਇਸ ਕਰਕੇ ਬਹੁਤ ਜ਼ਰੂਰੀ ਆ ਟੀਚਰ ਲਈ ਜੇ ਉਹਨੇ ਅਪ ਟੂ ਡੇਟ ਰਹਿਣਾ ਆ। ਇਹ AI ਆ, AI ਦਾ ਪਿਓ ਵੀ ਆ ਗਿਆ, ਕੁਛ ਵੀ ਆ ਗਿਆ, ਇਹ ਸਾਇੰਸ ਦੇ ਟੂਲ ਆ, ਇਹ ਆਉਂਦੇ ਜਾਂਦੇ ਰਹਿਣੇ ਆ। ਦੁਨੀਆ ਇਹ ਟੈਕਨੀਕ ਤੇ ਨਹੀਂ ਰੁਕਣੀ, ਪਰ ਹਿਊਮਨ ਬ੍ਰੇਨ ਦਾ ਕੋਈ ਸਾਨੀ ਨਹੀਂ ਹੈਗਾ। ਹਿਊਮਨ ਬੰਦੇ ਦੇ ਸੌਫਟਵੇਅਰ ਦਾ ਕੋਈ ਆਲਟਰਨੇਟਿਵ ਨਹੀਂ ਹੈਗਾ। ਇਹਨੇ ਅੱਗੇ ਤੋਂ ਅੱਗੇ ਚੱਲਦੇ ਰਹਿਣਾ, ਇਹਦੇ ਮੁਤਾਬਕ ਨਵੀਂ ਤੋਂ ਨਵੀਂ ਤਕਨੀਕ ਆਉਂਦੀ ਰਹਿਣੀ। ਇਹ ਬਾਕੀ ਟੂਲ ਨੇ। ਤੇ ਤੁਸੀਂ ਪੁੱਤਰ ਬੜੇ ਧਿਆਨ ਨਾਲ, ਬੜੀ ਸੁਰਤ ਨਾਲ, ਬੜੀ ਸੁਰਤੀ ਨਾਲ ਗੱਲਾਂ ਸੁਣੀਆਂ। ਮੈਨੂੰ ਮਤਲਬ ਵਾਕਿਆ ਰੀਅਲੀ ਮਾਣ ਮਹਿਸੂਸ ਹੁੰਦਾ ਵੀ ਤੁਸੀਂ ਖਾਲਸਾ ਕਾਲਜ ਦੇ ਬੱਚੇ ਹੋ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ।
ਕਿਆ ਬਾਤ!
ਬਹੁਤ ਵਧੀਆ ਬੱਚੇ ਹੋ ਤੁਸੀਂ, ਬੜਾ ਮਾਣ ਮਹਿਸੂਸ ਹੁੰਦਾ ਸਾਨੂੰ ਤੁਹਾਡੇ ਤੇ।
ਡਿਸਪਲਿਨ ਬਹੁਤ ਹੈ।
ਮੈਂ ਇੱਕ ਵਾਰੀ ਫੇਰ ਮੈਂ ਥੋੜਾ ਜ਼ਿਆਦਾ ਬੋਲ ਵੀ ਗਿਆ ਹਾਂ ਤੇ ਮੈਨੂੰ ਲੱਗਦਾ ਕੋਈ ਗੱਲ ਨਹੀਂ, ਮੈਂ ਬੋਲ ਹੀ ਗਿਆ ਹਾਂ, ਹੁਣ ਖਿਮਾ ਵਾਲੀ ਕੋਈ ਗੱਲ ਨਹੀਂ।
ਪਰਮਾਤਮਾ ਦੀ ਬੜੀ
ਇਹ ਡਾਕਟਰ ਆਤਮ ਸਿੰਘ ਰੰਧਾਵਾ, ਉਹਨਾਂ ਦੀ ਟੀਮ ਆ, ਡਾਕਟਰ ਪਰਮਿੰਦਰ ਆ, ਇਹਨਾਂ ਦੇ ਨਾਲ ਸਾਰੇ, ਮੇਰੇ ਖਿਆਲ ਇਹਨਾਂ ਆਪਦੇ ਵਿਆਹਾਂ ਤੇ ਇੰਨਾ ਕੰਮ ਨਹੀਂ ਕੀਤਾ ਹੋਣਾ ਔਰ ਨਾ ਇਹਨਾਂ ਦੀ ਉਦੋਂ ਇੰਨੀ ਪੁੱਛਗਿੱਛ ਹੀ ਹੋਈ ਹੋਣੀ ਹੈ ਜਿੰਨੀ ਹੁਣ ਹੋਈ ਹੈ। ਜਿਹੜੇ ਕਵੀ ਆਉਂਦੇ ਆ, ਉਹ ਮੈਨੂੰ ਕਦੋਂ ਬੁਲਾਉਣਾ ਸੀ, ਮੈਨੂੰ ਕਿਵੇਂ ਆ, ਬੜੀ ਬੜੀ ਇਹਨਾਂ ਦਾ ਮਾਣ ਤਾਣ ਵੱਧਦਾ, ਪਰ ਇਹ ਮੇਲਾ ਵਧਾਉਂਦਾ ਹੈ।
ਇਹ ਆਪਣੇ ਆਪ ਨੂੰ ਉੱਚਾ ਚੁੱਕਣ ਲਈ ਵੀ ਕਈ ਵਾਰੀ ਜਿਹੜਾ ਤੁਸੀਂ ਕੋਈ ਕਾਰਜ ਆਰੰਭਦੇ ਹੋ, ਤੁਹਾਨੂੰ ਕਿਤੇ ਦਾ ਕਿਤੇ ਲੈ ਜਾਂਦਾ। ਇਹ ਖਾਲਸਾ ਕਾਲਜ ਦੇ ਕਾਰਜ ਹੀ ਨੇ ਜਿਹੜੇ ਖਾਲਸਾ ਕਾਲਜ ਨੂੰ ਕਿਤੇ ਦੇ ਕਿਤੇ ਲੈ ਜਾ ਰਹੇ ਆ। ਉਹ ਸਾਰੀ ਟੀਮ ਨੂੰ, ਸਟੇਜ ਸਕੱਤਰ ਡਾਕਟਰ ਪਰਮਿੰਦਰ ਨੂੰ ਵੀ ਇਸ ਗੱਲ ਦੀਆਂ, ਇਸ ਮੇਲੇ ਦੀਆਂ, ਉਹਨਾਂ ਦੀ ਪੂਰੀ ਟੀਮ, ਪੂਰੇ ਖਾਲਸਾ ਪਰਿਵਾਰ, ਸਾਡੀ ਮੈਨੇਜਮੈਂਟ ਨੂੰ, ਸਭ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।